ਅੱਗੇ ਆ ਗਿਆ ਜੀ ਦੋ ਹਜ਼ਾਰ ਵੀਹ ਮਾਡਲ Arjun ਛੇ ਸੌ ਪੰਜ D I, tractor ਬਿਲਕੁਲ ਹੀ ਨਵਾਂ ਪਿਆ। ਟਾਇਰ ਵਗੈਰਾ ਚੈੱਕ ਕਰੋ ਟਰੈਕਟਰ ਦੇ, ਬਿਲਕੁਲ ਨਵੇਂ ਚੜੇ ਹੋਏ ਐਮ ਆਰ ਐਫ ਦੇ। ਹਿੱਸਾ ਵਗੈਰਾ ਦਾ ਟਰੈਕਟਰ ਬਹੁਤ ਜ਼ਿਆਦਾ ਸਾਫ, punjab ਨੰਬਰ ਟਰੈਕਟਰ ਹੈ। ਛਤਰੀ ਵਗੈਰਾ ਲੱਗੀ ਹੋਈ ਹੈ ਉੱਪਰ। ਮਸਤਾਨ ਸਿੰਘ ਕਰਨੈਲ ਟਰੈਕਟਰ sale ਦੇ ਆਪਾਂ ਇਹ ਦੁਕਾਨ ਤੇ ਪਹੁੰਚੇ ਹੋਏ ਹਾਂ, ਸ਼ੋਰੂਮ ਦੇ ਉੱਪਰ।
ਚਾਰ ਹਜ਼ਾਰ ਇਹਦਾ ਦੇਣਾ, ਆਪਾਂ ਹਜ਼ਾਰ ਇਹਨੂੰ ਦੇ।
ਸ਼ੋ ਵਗੈਰਾ ਦਾ ਰੰਗ ਚੈੱਕ ਕਰੋ ਟਰੈਕਟਰ ਦਾ, ਬਹੁਤ ਹੀ ਜ਼ਿਆਦਾ ਸਾਫ। ਦੋ ਹਜ਼ਾਰ ਵੀਹ ਮਾਡਲ ਆ, punjab ਨੰਬਰ ਆ। ਟਾਇਰ ਵਗੈਰਾ ਰਿਮਾਂ ਦਾ ਟਰੈਕਟਰ ਦੇਖੋ, ਬਹੁਤ ਹੀ ਜ਼ਿਆਦਾ ਸਾਫ ਪਿਆ। ਦੇਖ ਸਕਦੇ ਹੋ ਸਾਈਡਾਂ ਤੋਂ ਰਿਮ, ਅੰਦਰੋਂ ਮਗਰਾੜ ਚੈੱਕ ਕਰੋ, ਬਿਲਕੁਲ ਹੀ ਨਵੇਂ ਪਏ ਆ। ਬੈਕ ਸਾਈਡ ਤੋਂ ਦੇਖ ਸਕਦੇ ਹੋ ਟਰੈਕਟਰ ਲਿੰਕਾਂ ਦਾ, ਪੱਟੀ ਦਾ, ਡਰਾਈਵਰ ਦਾ ਬਿਲਕੁਲ ਹੀ ਸਾਫ ਪਿਆ। ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਹੈ, ਬਿਲਕੁਲ ਹੀ ਨਵਾਂ ਟਰੈਕਟਰ ਹੈ। Arjun ਨੋਵੋ ਛੇ ਸੌ ਪੰਜ। ਰੇਟ ਦੀ ਗੱਲ ਕਰੀਏ ਤਾਂ ਰੇਟ ਇਹਦਾ ਛੇ ਲੱਖ ਤੇ ਵੀਹ ਹਜ਼ਾਰ ਰੁਪਇਆ, ਮਾਣ ਤਾਣ ਵੀਰ ਵੱਲੋਂ ਖੁੱਲ੍ਹ ਕੇ ਹੋ ਜਾਏਗਾ। ਅੱਗੇ ਹੈਗਾ ਜੀ sonalika ਵਰਲਡ ਟਰੈਕ ਸੱਠ, ਦੋ ਹਜ਼ਾਰ ਸੋਲਾਂ ਮਾਡਲ, punjab ਨੰਬਰ ਹੈ ਜੀ। ਟਰੈਕਟਰ ਦੀ ਕੰਡੀਸ਼ਨ ਵੇਖੋ, ਬਹੁਤ ਹੀ ਜ਼ਿਆਦਾ ਸਾਫ ਪਈ ਹੈ। ਸਾਰਾ ਓਰੀਜਨਲ ਆ, ਕਿਤੇ ਰੰਗ ਪੇਂਟ ਨਹੀਂ ਹੋਇਆ ਹਾਲੇ ਤੱਕ ਟਰੈਕਟਰ। ਬਹੁਤ ਘੱਟ ਚੱਲਿਆ ਹੋਇਆ ਟਰੈਕਟਰ ਹੈ। ਰਿਮ ਸ਼ੋਰ ਵਗੈਰਾ ਚੈੱਕ ਕਰੋ ਜੀ, ਰਾੜਾ ਵਗੈਰਾ ਦਾ ਟਰੈਕਟਰ ਬਹੁਤ ਸਾਫ ਹੈ। ਟਾਇਰ ਦੇਖ ਸਕਦੇ ਟਰੈਕਟਰ ਦੇ ਨਵੇਂ ਅੰਗ ਪਏ ਨੇ, ਵੇਟ ਲੱਗਾ ਹੋਇਆ ਕੰਪਨੀ ਫਿਟਡ। ਰਿਮ ਵਗੈਰਾ ਤੇ ਚੈੱਕ ਕਰੋ, ਬਹੁਤ ਸਾਫ ਪਿਆ ਟਰੈਕਟਰ। ਪਾਵਰ ਸਟੀਅਰਿੰਗ ਦੇ ਵਿੱਚ, ਮੂਹਰਲੇ ਟਾਇਰ ਜਹਾਜ਼ੀ ਲੱਗੇ ਹੋਏ ਆ, ਹੈਵੀ weight ਲੱਗਾ ਹੋਇਆ। ਐਮ ਆਰ ਐਫ ਦੇ ਟਾਇਰ ਲੱਗੇ ਹੋਏ ਆ। ਬੈਕ ਸਾਈਡ ਚੈੱਕ ਕਰ ਸਕਦੇ ਹੋ ਜੀ ਟਰੈਕਟਰ ਦੀ। ਅਸੈਸਰੀ ਸਾਰੀ ਪੂਰੀ ਹੈ ਨਾਲ, ਕੁੱਲਾ ਵਗੈਰਾ, ਪੱਟੀ ਵਗੈਰਾ ਸਾਰਾ ਕੁਝ ਨਾਲ ਹੈ।
ਦੇਖ ਸਕਦੇ ਹੋ, ਟਰੈਕਟਰ ਬਹੁਤ ਹੀ ਜ਼ਿਆਦਾ ਸਾਫ। punjab ਨੰਬਰ ਹੈ, ਫਸਟ ਓਨਰ। sonalika ਸੱਠ ਆਰ ਐਕਸ, ਦੋ ਹਜ਼ਾਰ ਸੋਲਾਂ ਮਾਡਲ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਰੇਟ ਆ, ਮੌਕੇ ਤੇ ਮਾਣ ਤਾਨ ਹੋ ਜਾਊ। ਦੇਖ ਸਕਦੇ ਹੋ, ਕੰਡੀਸ਼ਨ ਟਰੈਕਟਰ ਦੀ ਬਹੁਤ ਹੀ ਸਾਫ। ਅੱਗੇ ਆ ਗਿਆ ਟਰੈਕਟਰ ਨੋਵੋ ਸੱਤ ਸੌ ਪਚਵੰਜਾ D I Arjun, four wheel drive ਦੇ ਵਿੱਚ। ਵੇਟ ਵਗੈਰਾ ਚੈੱਕ ਕਰੋ ਟਰੈਕਟਰ ਦੇ, ਸਾਰੇ ਪੂਰੇ ਆ। ਬਿਲਕੁਲ ਹੀ ਨਵਾਂ ਟਰੈਕਟਰ ਦੋ ਹਜ਼ਾਰ ਬਾਈ ਮਾਡਲ ਦੇ ਵਿੱਚ। ਐਮ ਆਰ ਐਫ ਦੇ ਟਾਇਰ ਆ ਚਾਰੇ ਨਾਲ ਦੇ। ਹਾਲੇ ਤੱਕ ਪੂਰਾ ਟਰੈਕਟਰ ਸਾਫ ਪਿਆ। ਐਮ ਆਰ ਐਫ ਦੇ ਟਾਇਰ ਵੇਖੋ ਜੀ ਅਜੇ ਨਾਲ ਦੇ। ਇੰਜਨ ਵਗੈਰਾ ਵੀ ਚੈੱਕ ਕਰੋ ਟਰੈਕਟਰ ਦਾ, ਰੰਗ ਵਗੈਰਾ ਬਹੁਤ ਹੀ ਜ਼ਿਆਦਾ ਸਾਫ ਹੈ, ਬਿਲਕੁਲ ਨਵਾਂ ਟਰੈਕਟਰ, ਸ਼ੋਰੂਮ ਕੰਡੀਸ਼ਨ ਹੈ ਟਰੈਕਟਰ ਦੀ। ਬਹੁਤ ਘੱਟ ਚੱਲਿਆ ਹੋਇਆ। ਬੈਕ ਸਾਈਡ ਚੈੱਕ ਕਰੋ ਜੀ ਟਰੈਕਟਰ ਦੀ, ਬਹੁਤ ਜ਼ਿਆਦਾ ਸਾਫ ਆ। punjab ਨੰਬਰ ਟਰੈਕਟਰ ਹੈ। ਲਿੰਕਾਂ ਵਗੈਰਾ ਦਾ ਟਰੈਕਟਰ ਬਹੁਤ ਸਾਫ ਪਿਆ, ਬਹੁਤ ਘੱਟ ਚੱਲਿਆ tractor, double distributor, top model ਆ। ਅੰਦਰੋਂ ਚੈੱਕ ਕਰੋ ਰਿਮਾਂ ਦਾ, ਬਿਲਕੁਲ ਹੀ ਸਾਫ ਆ ਟਰੈਕਟਰ। ਬਾਹਰੋਂ ਦੇਖੋ ਟਾਇਰ, ਦੂਸਰੀ ਸਾਈਡ ਰਿਮ ਚੈੱਕ ਕਰੋ। ਫੋਰ ਵੀਲ ਡਰਾਈਵ ਦੇ ਵਿੱਚ ਟਰੈਕਟਰ ਹੈ, ਦੋ ਹਜ਼ਾਰ ਬਾਈ ਮਾਡਲ, Arjun ਨੰਬਰ ਸੱਤ ਸੌ ਪਚਵੰਜਾ D I। ਦੇਖ ਸਕਦੇ ਹੋ ਕੰਡੀਸ਼ਨ ਟਰੈਕਟਰ ਦੀ, ਬਿਲਕੁਲ ਹੀ ਨਵਾਂ ਪਿਆ। ਕਨੋਪੀ ਵਾਲੀ ਛਤਰੀ ਲੱਗੀ ਹੋਈ ਹੈ। ਟੌਪ ਮਾਡਲ ਟਰੈਕਟਰ ਹੈ, ਬਹੁਤ ਘੱਟ ਚੱਲਿਆ ਹੋਇਆ। ਰੇਟ ਇਹਦਾ ਦਸ ਲੱਖ ਪੈਂਹਠ ਹਜ਼ਾਰ ਰੁਪਏ, ਮਾਣ ਤਾਨ ਵੀਰ ਵੱਲੋਂ ਖੁੱਲ੍ਹ ਕੇ ਕੀਤਾ ਜਾਵੇਗਾ। ਦੋ ਹਜ਼ਾਰ ਬਾਈ ਮਾਡਲ ਆ, punjab ਨੰਬਰ ਆ, ਦਸ ਲੱਖ ਪੈਂਹਠ ਹਜ਼ਾਰ ਰੁਪਏ ਰੇਟ ਆ। ਵੇਟ ਵਗੈਰਾ ਪੂਰੇ ਲੱਗੇ ਹੋਏ ਟਰੈਕਟਰ। ਵੀਰ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੈ, ਇਸ ਤੇ ਤੁਸੀਂ ਸੰਪਰਕ ਕਰ ਸਕਦੇ ਹੋ।